ਤੇ ਮੈਂ ਕਿਹਾ ਸ਼ਾਇਦ ਮੈਂ ਪੁੱਛਿਆ ਨਹੀਂ, ਕਹਿੰਦੇ ਨਹੀਂ ਚਲੇ ਗਏ ਸਰ।
ਨਹੀਂ, ਚਲੇ ਜਾਓ, ਕੋਈ ਨਾ। ਅਸੀਂ
ਇਹਨਾਂ ਨੂੰ ਚਾਹ ਪਿਲਾ ਕੇ ਬਣੀ ਪਈ ਹੈ, ਪੀ ਲਓ ਬਸ। 17 ਚਾਹੀਦੇ ਫਿਰ 16 ਅੰਦਰ ਬੈਠੋ, ਕੋਪਾ ਵਾਲੇ ਤੇ ਇਲੈਕਟ੍ਰੀਸ਼ੀਅਨ ਜਲਦੀ ਬੈਠੋ ਜਾ ਕੇ।
ਮੈਂ ਬੀਬੀ ਭਾਨੀ ਆਈਟੀਆਈ ਵੱਲੋਂ ਬੈਡਮਿੰਟਨ ਤੇ ਐਥਲੈਟਿਕ ਦੀਆਂ ਗੇਮਾਂ ਖੇਡਣ ਵਾਸਤੇ ਫਰੀਦਕੋਟ ਜ਼ੋਨ ਗਈ ਸੀ ਸਰ। ਉਸ ਵਿੱਚੋਂ ਸਰ ਮੈਂ ਗੋਲਡ ਜਿੱਤਿਆ ਬੈਡਮਿੰਟਨ ਵਿੱਚੋਂ ਵੀ ਤੇ ਐਥਲੈਟਿਕ ਵਿੱਚੋਂ ਵੀ। ਸਰ, ਸਾਡੀਆਂ ਸਾਰਿਆਂ ਦੇ ਗੋਲਡ, ਬ੍ਰੌਂਜ਼ ਤੇ ਸਿਲਵਰ ਆਏ ਨੇ। ਤੇ ਸਰ, ਅਸੀਂ ਇਹ ਫਸਟ ਟਾਈਮ ਖੇਲਣ ਗਏ ਸੀ ਆਈਟੀਆਈ ਵੱਲੋਂ ਤੇ ਬਹੁਤ ਵਧੀਆ ਪਰਫਾਰਮੈਂਸ ਆਈ ਸਾਡੀ ਸਾਰੀ ਟੀਮ ਦੀ। ਸਾਰਿਆਂ ਨੇ ਬਹੁਤ ਹੀ ਵਧੀਆ ਮਿਹਨਤ ਕੀਤੀ ਸਰ। 6 ਤਰ੍ਹਾਂ ਦੀਆਂ ਗੇਮਾਂ ਹੋਈਆਂ ਸੀ: ਬਾਸਕਟਬਾਲ, ਵਾਲੀਬਾਲ ਸਰ, ਬੈਡਮਿੰਟਨ ਤੇ ਸਰ ਰੱਸਾਕਸ਼ੀ ਤੇ ਸਰ ਐਥਲੈਟਿਕ ਦੀਆਂ ਗੇਮਾਂ।
ਖੇਡੇ ਜੀ, ਚੈਂਪੀਅਨ ਰਹੇ ਹਾਂ, ਉੱਥੋਂ ਦੀ ਗੋਲਡ ਮੈਡਲ ਆਇਆ ਜੀ। ਮੇਰੇ ਨਾਲ ਨੌ ਸਟੂਡੈਂਟ ਹੋਰ ਸੀਗੇ ਜੀ ਜਿਹੜੀ ਗੇਮ ਦੇ। ਛੇ ਤਰ੍ਹਾਂ ਦੀਆਂ ਗੇਮਾਂ ਸੀ: Football, table tennis, badminton, athletics, basketball, badminton. 49 student ਸੀਗੇ ਜੀ। 49 ਸਟੂਡੈਂਟ ਦਾ ਹੀ ਸਾਡਾ ਮੈਡਲ ਆਇਆ ਜੀ ਸਾਰਿਆਂ ਦਾ। ਸੋਚੇ ਜੀ ਆਪਣੇ ਨਾਲ ਪੜ੍ਹਾਈ ਨਾਲ ਗੇਮਾਂ ਵੀ ਜ਼ਰੂਰੀ ਹੈ ਜੀ ਤੇ ਗੇਮਾਂ ਕਰਕੇ ਆਪਾਂ ਗਾਂਹ ਵੀ ਵੱਧ ਸਕਦੇ ਹਾਂ ਜੀ। ਹੁਣ ਜਿਵੇਂ ਸਾਡੀ ਇਲੈਕਟ੍ਰੀਕਲ ਲਾਈਨ ਚਾਹੀਦੀ ਸੀ, ਹੁਣ ਅਸੀਂ ਜਿਵੇਂ ਕੋਈ ਨੌਕਰੀ 'ਚ ਲੱਗਦੇ ਹਾਂ ਜੀ, ਗਾਂਹ ਸਾਡਾ ਜਿਵੇਂ ਨੈਸਲੇ ਜਾਂ ਕਿਸੇ ਹੋਰ 'ਚ ਲੱਗੀ, ਉੱਥੇ ਗਾਂਹ ਸਾਡੀ।
ਬਹੁਤ ਅੱਛਾ ਰਿਸਪੌਂਸ ਮਿਲਿਆ। ਜਿਹੜੀ ਮੈਂ ਉਮੀਦ ਕਰਦੀ ਸੀ, ਉਸ ਤੋਂ ਵੱਧ ਕੇ ਮੈਨੂੰ ਰਿਸਪੌਂਸ ਮਿਲਿਆ, ਜਿਹਦੇ ਵਿੱਚੋਂ ਅਸੀਂ ਇੱਕ ਗੇਮ ਵਿੱਚੋਂ ਜੇਤੂ ਰਹੇ। ਹੁਣ ਅਸੀਂ ਸਟੇਟ ਲੈਵਲ ਦੀ ਗੇਮਾਂ ਜਾਵਾਂਗੇ, ਅਸੀਂ ਉੱਥੋਂ ਵੀ ਜੇਤੂ ਹੀ ਲੈ ਕੇ ਆਵਾਂਗੇ। ਮੈਂ ਲੈ ਗਈ ਸੀ ਸਰ, 49 ਸਟੂਡੈਂਟ ਮੇਰੇ ਨਾਲ ਗਏ ਸੀ, ਜਿਹਦੇ ਵਿੱਚੋਂ 49 ਦੇ 49 ਅਸੀਂ ਜੇਤੂ।
ਬੱਚਿਆਂ ਨੇ ਕਾਫੀ ਮਿਹਨਤ ਕੀਤੀ ਸੀ, ਜਿਹਦਾ ਨਤੀਜਾ ਕਿ ਅੱਜ ਸਾਡੀ ਸਾਰੀਆਂ ਟੋਟਲ ਸਾਰੀਆਂ ਗੇਮਾਂ ਦੇ ਵਿੱਚ ਮੈਡਲ ਆ। ਐਥਲੈਟਿਕਸ ਵਿੱਚ ਬੈਡਮਿੰਟਨ ਸਾਡਾ ਗੋਲਡ ਆਇਆ ਜੀ, ਟਗ ਆਫ ਵਾਰ ਗੋਲਡ ਆਇਆ, ਬਾਸਕਟਬਾਲ, ਟੇਬਲ ਟੈਨਿਸ ਇਹਨਾਂ ਵਿੱਚ ਗੋਲਡ ਮੈਡਲ ਆਏ, ਐਥਲੈਟਿਕਸ ਵਿੱਚ ਸਿਲਵਰ ਮੈਡਲ। ਪਹਿਲਾਂ ਆਪਣੇ ਆਪਣੇ ਸਕੂਲ ਲੈਵਲ ਦੇ ਬੱਚੇ ਸਾਰੇ ਖੇਡੇ ਹੋਏ ਨੇ। ਇੱਥੇ ਆ ਕੇ ਇਹਨਾਂ ਨੇ ਕਾਫੀ ਮਿਹਨਤ ਕੀਤੀ, ਉਹਦੇ ਸਦਕਾ ਸਾਡੇ ਸਾਰੇ ਮੈਡਲ।